ਇਹ ਵਾਕਿਆ ਜਿਹੜਾ ਇਤਿਹਾਸ ਦੇ ਵਿੱਚ ਜਦੋਂ ਮਾਤਾ ਗੁਜਰੀ ਠੰਡੇ ਬੁਰਜ ਦੇ ਵਿੱਚ ਬੈਠੇ ਆ, ਉਹਨਾਂ ਦੇ ਫਰਜ਼ੰਦ ਪੋਤਰੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੀਹਾਂ ਦੇ ਵਿੱਚ ਚਿਣੇ ਜਾਂਦੇ ਆ ਅਤੇ ਜਾ ਕੇ ਬਾਬਾ ਮੋਤੀ ਰਾਮ ਮਹਿਰਾ ਜੀ ਜਾ ਕੇ ਦੱਸਦੇ ਆ ਕਿ ਐ ਮਾਤ ਗੁਜਰੀ, ਤੇਰੀਆਂ ਜਿੰਦਾਂ ਦੋ ਪਿਆਰੀਆਂ ਇਸ ਸੰਸਾਰ ਨੂੰ ਸ਼ਹੀਦੀ ਜਾਮ ਪੀ ਕੇ ਅਲਵਿਦਾ ਕਹਿ ਕੇ ਤੁਰ ਗਈਆਂ। ਉਸ ਵੇਲੇ ਦੀਆਂ ਬਹੁਤ ਸੋਹਣੀਆਂ ਸਤਰਾਂ ਕਿਸੇ punjabi ਦੇ ਕਵੀ ਨੇ ਲਿਖੀਆਂ ਨੇ। ਉਹ ਕਹਿੰਦਾ, ਮਾਤਾ ਗੁਜਰੀ ਏ ਕੇਹੀ ਗੁਜਰਦੀ ਏ, ਦੋ ਜਿੰਦਾਂ ਪਿਆਰੀਆਂ ਗੁਜ਼ਰ ਗਈਆਂ। ਮਾਤਾ ਗੁਜਰੀ ਏ ਕੇਹੀ ਗੁਜਰਦੀ ਏ, ਦੋ ਜਿੰਦਾਂ ਪਿਆਰੀਆਂ ਗੁਜ਼ਰ ਗਈਆਂ। ਗਿਆ ਗੁਜ਼ਰਿਆ ਸ਼ਹਿਰ ਵੀ ਆਖਦਾ ਏ, ਗੁਜਰੀ ਉੱਤੇ ਕੁਹਾਰੀਆਂ ਝੁੱਲ ਗਈਆਂ। ਮਾਤਾ ਗੁਜਰੀ ਅੱਗੋਂ ਜਵਾਬ ਦਿੱਤਾ, ਸੁਣਿਓ, ਮਾਤਾ ਗੁਜਰੀ ਅੱਗੋਂ ਜਵਾਬ ਦਿੱਤਾ, ਮੇਰਾ ਨਾਮ ਗੁਜਰੀ, ਮੇਰੀ ਅੱਲ ਗੁਜਰੀ, ਇਹੋ ਜਿਹੀ ਕੁਹਾਰੀ ਤਾਂ ਮੇਰੇ ਉੱਤੇ ਘੜੀ ਘੜੀ ਗੁਜਰੀ ਤੇ ਪਲ ਪਲ ਗੁਜਰੀ। ਪਹਿਲਾਂ ਮੈਂ ਪਤੀ ਦਿੱਤਾ, ਆ ਹੁਣ ਮੈਂ ਪੋਤੇ ਦਿੱਤੇ, ਆ ਹੁਣ ਮੈਨੂੰ ਮੌਤ ਵੀ ਆਖਦੀ ਐ ਤੂੰ ਵੀ ਚੱਲ ਗੁਜਰੀ। ਗੁਜਰੀ ਲੋਕ ਮੈਨੂੰ ਤਾਂਹੀਓ ਆਖਦੇ ਨੇ, ਜਿਹੜੀ ਆਈ ਮੈਂ ਸਿਰ ਤੇ ਝੱਲ ਗੁਜਰੀ।